ਕਰ ਸਕਦੀ ਹੈ। ਸਰਕਾਰਾਂ ਕੋਲ ਸਾਰੇ ਪ੍ਰਬੰਧ ਹੁੰਦੇ।
ਮੈਂ ਤਾਂ ਐਨਡੀਆਰਐਫ ਵਾਲਿਆਂ ਨੂੰ ਚੰਡੀਗੜ੍ਹ ਵੀ ਫੋਨ ਕਰਦਾ, ਭਾਈ 5 ਘੰਟੇ ਲੱਗਣੇ।
ਹਾਂ। ਸਰਕਾਰਾਂ ਨੂੰ ਕੀ ਨਹੀਂ ਕਰ ਸਕਦੀਆਂ ਸਰਕਾਰਾਂ।
ਨਾਮ ਦੱਸ ਕੇ ਜੀ, ਅੱਜ ਜਿਹੜਾ ਕਿ ਇੱਥੇ ਧਰਨਾ ਲਗਾਇਆ ਤੁਸੀਂ।
ਮੈਂ ਵਿਜੇ ਸਿੰਘ, ਸੈਕਟਰੀ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ੍ਰੀ ਅੰਮ੍ਰਿਤਸਰ। 4:20 ਤੇ ਸਾਡਾ ਇੱਕ ਮੁਲਾਜ਼ਮ ਹੈ ਖਜ਼ਾਨਚੀ, ਬਹੁਤ ਪਿਆਰਾ ਸਾਡਾ ਤਰਸੇਮ ਸਿੰਘ, ਉਹਨੇ ਇੱਕ ਛਾਲ ਮਾਰੀ ਆ ਤੇ 4 ਵਜੇ ਤੋਂ 5-6 ਵਜੇ ਸਾਡੇ ਬੰਦੇ ਆ ਗਏ ਨੇ ਉਹ ਕੇਅਰ ਕਰਨ ਵਾਸਤੇ। ਕੋਈ ਕਿਸੇ ਨੇ ਗੱਲ ਨਹੀਂ ਸੁਣੀ। ਆਹ ਥਾਣਾ ਜਿਹੜਾ ਸੁਲਤਾਨਵਿੰਡ ਆ, ਜਿਹੜਾ ਕੀ ਇਹਨੂੰ ਚਾਟੀਵਿੰਡ ਚੌਕ ਵਾਲਾ, ਇਹਨਾਂ ਤੇ ਬਿਲਕੁਲ ਹੀ ਗੱਲ ਨਹੀਂ ਕੀਤੀ ਸਾਡੇ ਨਾਲ। ਮੈਂ ਖੁਦ ਆ ਕੇ, ਮੈਂ ਖੁਦ ਆਇਆ, ਖੁਦ ਮੈਂ ਉਹਨਾਂ ਨੂੰ ਆਖਿਆ ਮੈਂ ਸੈਕਟਰੀ ਐਸਜੀਪੀਸੀ ਦਾ। ਉਹ ਇੱਕ ਬੀਬੀ ਬੈਠੀ ਆ, ਉਹ ਬੈਠੀ ਰਹੀ ਆ, ਇੱਕ ਮੁੰਡਾ ਬੈਠਾ, ਉਹਨਾਂ ਨੇ ਕਿਸੇ ਨੇ ਕੋਈ ਹੁਣੇ ਲੈਣੇ ਜੀ, ਗੋਤੇਖੋਰ ਲੱਭਦੇ ਆ, ਉਹ ਕਰਦੇ ਆ, ਆਹ ਕਰਦੇ ਆ, ਕੱਖ ਨਹੀਂ ਕੀਤਾ। ਫਿਰ ਸੁਪਰਡੈਂਟ ਸਾਹਿਬ ਸਾਡੇ ਮਲਕੀਤ ਸਿੰਘ ਨੇ ਸਾਰੇ ਪਾਸੇ ਫੋਨ ਘੁਮਾਏ ਆ, ਹਨਾ ਜੀ, ਸੀਪੀ ਸਾਹਿਬ ਨਾਲ ਗੱਲ ਹੋਈ ਆ, ਸੀਪੀ ਸਾਹਿਬ ਨੇ ਕੰਟਰੋਲ ਕੀਤਾ ਹੈ। ਹੁਣ ਪਾਣੀ ਪੂਣੀ ਬੰਦ ਕਰਨ ਦੀਆਂ ਗੱਲਾਂ ਕਰ ਰਹੀ ਹੈ ਸਰਕਾਰ, ਕਰਵਾਵੇ, ਸਾਡਾ ਬੰਦਾ ਦੇਵੇ, ਇਹ ਸਰਕਾਰ ਦਾ ਕੰਮ ਆ।
ਕਿੰਨੀ ਉਮਰ ਸੀ ਉਹਨਾਂ ਦੀ?
55 ਕੁ ਸਾਲ ਦੀ ਉਮਰ ਸੀ ਤੇ ਬਹੁਤ ਪਿਆਰਾ ਸਾਡਾ ਉਹ ਬੱਚਾ ਆ ਤੇ ਬਹੁਤ ਸੇਵਾ ਭਾਵਨਾ ਵਾਲਾ, ਰੋਜ਼ ਐਤਵਾਰ ਇੱਥੇ ਬਾਬਾ ਜੀ ਦੇ ਸੇਵਾ ਕਰਦਾ ਉਹ। ਹਾਂਜੀ।
ਕਿੰਨੇ ਵਜੇ ਦਾ ਸਮਾਂ ਸੀ ਲੱਗਦਾ?
4:20 ਦਾ ਸੁਬਾਹ ਸਮਾਂ ਸੀਸੀਟੀਵੀ, ਇਹਨਾਂ ਦੇ ਸੀਸੀਟੀਵੀ ਦੇ ਵਿੱਚ ਆਇਆ।
ਅਸੀਂ ਦੇਖ ਲਿਆ।
ਚਲਾਨ ਕੱਟਣੇ ਹੁੰਦੇ ਆ ਨਾਕਾ
ਹਾਂ, ਉਦੋਂ ਜਿਹਨੂੰ ਮਰਜ਼ੀ ਕਰ ਲਓ।
ਸਾਡਾ ਇਹ ਨਾਕਾ ਨਹੀਂ
ਹੁਣ ਕੀ ਮੰਗ ਕਰ ਰਹੇ, ਕੀ ਕਹਿ ਰਹੇ ਨੇ?
ਮੰਗਿਆ ਵੀ ਸਾਡਾ ਬੰਦਾ ਸਾਨੂੰ ਲੱਭ ਕੇ ਦੇਣ।
ਕਰਨਾ ਹੈ ਇੱਥੇ ਮੁਲਾਜ਼ਮ ਦੀ ਡੈੱਡ ਬੋਡੀ ਕਢਾਉਣੀ।
ਅਜੇ ਤਾਂ ਕੋਈ ਬੋਡੀ ਲੱਭਣ ਦਾ ਸਰਕਾਰ ਸਹਿਯੋਗ ਕਰੇ, ਐਡਾ ਵੱਡਾ ਪ੍ਰਸ਼ਾਸਨ ਆ, ਪ੍ਰਸ਼ਾਸਨ ਕੋਲ ਬੜੇ ਵੱਡੇ ਪ੍ਰਬੰਧ ਹੁੰਦੇ ਨੇ। ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁਲਾਜ਼ਮ ਹੈ।
ਲੱਗਿਆ ਕਿ ਕਿਉਂ ਉਹਨਾਂ ਨੇ
ਕੋਈ ਕਾਰਨ ਨਹੀਂ, ਇਹ ਨਹੀਂ ਪਤਾ ਲੱਗਾ ਕੀ ਕਾਰਨ ਹੈ।
ਮਨਜੀਤ ਸਿੰਘ।
ਕੀ ਗੱਲਬਾਤ ਕੀ ਹੋਈ ਹੈ?
ਪਤਾ ਨਹੀਂ ਜੀ, ਇੱਥੇ ਸਾਡਾ ਭਰਾ ਸਵੇਰੇ ਸੈਰ ਕਰਨ ਆਇਆ ਤੇ ਇੱਥੇ ਵੇਚਾਂ ਤੇ ਡਿੱਗ ਪਿਆ।
ਹਾਂਜੀ।
ਇੱਥੇ ਲੋਕਾਂ ਨੇ ਦੱਸਿਆ ਜਿਸ ਤਰ੍ਹਾਂ ਮਤਲਬ।
ਜੀ।
ਹਾਂਜੀ।
ਘਰੋਂ ਕੋਈ ਗੱਲਬਾਤ ਤਾਂ ਨਹੀਂ? ਕੀ
ਨਹੀਂ, ਕੋਈ ਟੈਨਸ਼ਨ ਨਹੀਂ, ਕੋਈ ਨਹੀਂ ਗੱਲਬਾਤ।
ਕਿੰਨੇ ਵਜੇ ਘਰੋਂ ਗਏ?
4:15 ਵਜੇ ਇੱਥੇ ਡਿੱਗਾ, 4 ਵਜੇ ਘਰੋਂ ਆਏ ਹਾਂ।
ਅੱਛਾ ਜੀ, ਤੁਸੀਂ ਕੰਪਲੇਂਟ ਕੀਤੀ, ਦਰਖਾਸਤ ਲਿਖਾਈ?
ਹਾਂਜੀ, ਦਰਖਾਸਤ ਲਿਖਾਈ, ਕੋਈ ਸਾਡੀ ਗੱਲਬਾਤ ਨਹੀਂ ਸੁਣਦਾ ਨਾ।
ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ?
ਕੋਈ ਨਹੀਂ ਆਉਂਦੇ ਜੀ।
ਠੀਕ ਹੈ ਜੀ।
ਅਸੀਂ ਇੱਥੇ ਬੈਠੇ ਹਾਂ ਤੇ ਹੁਣ ਸਾਰਾ ਸਟਾਫ ਸੱਦਿਆ, ਸਟਾਫ ਬੈਠਾ ਸਾਰਾ।
ਪਰਿਵਾਰ ਚ ਕੌਣ ਕੌਣ ਸੀ?
ਪਰਿਵਾਰ 'ਚ ਮੈਂ ਵੱਡਾ ਭਰਾ ਉਹਨਾਂ ਦਾ।
ਜੀ।
ਇੱਕ ਮੇਰਾ ਕਾਕਾ ਵਾ। ਉਹਨਾਂ ਦਾ ਕੋਈ ਨਹੀਂ, ਉਹ ਗੁੜੀਆ ਵਿਆਹ ਤੀ ਉਹਨਾਂ ਦੀ।
ਅੱਛਾ ਜੀ, ਡਿਊਟੀ ਕਿੱਥੇ ਕਰਦੇ ਸੀ?
ਦਰਬਾਰ ਸਾਹਿਬ ਖਜ਼ਾਨਚੀ ਦੀ ਪੋਸਟ ਤੇ।
ਤਾਂ ਕਿਹਾ ਜਾ ਰਿਹਾ ਕਿ ਇੱਕ ਵਿਅਕਤੀ ਵੱਲੋਂ ਜਿਹੜੀ ਕਿ ਛਲਾਂਗ ਲਗਾਈ ਗਈ ਹੈ ਔਰ ਅਜੇ ਤੱਕ ਜਿਹੜੀ ਕਿ ਸਵੇਰ ਦੇ ਲੱਗੇ ਹੋਏ ਨੇ, ਪਰ ਅਜੇ ਤੱਕ ਲਾਸ਼ ਉਹਨਾਂ ਦੀ
ਕੀ ਜਾਣਾ ਤੇ ਤੁਸੀਂ ਮੈਨੂੰ ਫੋਨ ਕਰੀ ਜਾਂਦੇ ਹੋ। ਦੇਖੋ, ਮੈਨੂੰ 9:30 ਵਜੇ ਇਤਲਾਹ ਮਿਲੀ ਸੀ ਵੀ ਇੱਦਾਂ ਦਾ ਕਰਕੇ ਇੱਕ ਵਿਅਕਤੀ ਨੇ ਛਾਲ ਮਾਰਤੀ ਆ।
ਜੀ।
ਮੌਕੇ ਤੇ ਆਏ ਆ ਜੀ, ਐਨਡੀਆਰਐਫ ਟੀਮ ਵਾਲਿਆਂ ਨਾਲ ਕਨੈਕਟ ਕਰ ਲਿਆ, ਉਹ ਆ ਰਹੀ ਆ ਜੀ। ਨਹਿਰ ਦਾ ਪਾਣੀ ਬੰਦ ਕਰਵਾਤਾ, ਭਾਲ ਜਾਰੀ ਆ ਜੀ ਕੁਛ ਘੰਟੇ ਤੱਕ।
ਪਰਿਵਾਰ ਪਰਿਵਾਰ ਦਾ ਕਹਿਣਾ ਕਿ ਸਾਡੀ ਸਵੇਰ ਦੇ ਤਕਰੀਬਨ 4:30 ਵਜੇ ਦੀ ਗੱਲ ਹੈ, ਪਰ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ।
ਦੇਖੋ ਜੀ, ਇਹ ਸੁਲਤਾਨਵਿੰਡ ਦਾ ਏਰੀਆ ਵੀ ਪੈਂਦਾ ਸੀ, ਬੀ ਡਿਵੀਜ਼ਨ ਦਾ ਏਰੀਆ ਵੀ ਪੈਂਦਾ ਸੀ।
ਜੀ ਜੀ।
ਮੈਂ ਬੀ ਡਿਵੀਜ਼ਨ ਤੋਂ ਆਇਆ, ਮੈਂ ਮੌਕੇ ਤੇ ਆ ਕੇ ਕੰਟਰੋਲ ਕਰ ਲਿਆ ਜੀ, ਅਫਸਰਾਂ ਨੂੰ ਦੱਸਤਾ ਸਾਰੀ ਗੱਲ।
ਕਰ ਸਕਦੀ ਹੈ। ਸਰਕਾਰਾਂ ਕੋਲ ਸਾਰੇ ਪ੍ਰਬੰਧ ਹੁੰਦੇ।
ਮੈਂ ਤਾਂ ਐਨਡੀਆਰਐਫ ਵਾਲਿਆਂ ਨੂੰ ਚੰਡੀਗੜ੍ਹ ਵੀ ਫੋਨ ਕਰਤਾ, ਉਹ ਕਹਿੰਦੇ ਬਾਈ ਤੁਹਾਨੂੰ 5 ਘੰਟੇ ਲੱਗਣੇ ਘੱਟੋ ਘੱਟ।
ਹਾਂ, ਸਰਕਾਰਾਂ ਨੂੰ ਕੀ ਨਹੀਂ ਕਰ ਸਕਦੀਆਂ ਸਰਕਾਰਾਂ।
ਨਾਮ ਦੱਸ ਕੇ ਜੀ, ਅੱਜ ਜਿਹੜਾ ਕਿ ਇੱਥੇ ਧਰਨਾ ਲਗਾਇਆ ਤੁਸੀਂ?
ਮੈਂ ਵਿਜੇ ਸਿੰਘ, ਸੈਕਟਰੀ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ। 4:20 ਤੇ ਸਾਡਾ ਇੱਕ ਮੁਲਾਜ਼ਮ ਹੈ ਖਜ਼ਾਨਚੀ, ਬਹੁਤ ਪਿਆਰਾ ਸਾਡਾ ਤਰਸੇਮ ਸਿੰਘ, ਉਹਨੇ ਇੱਕ ਛਾਲ ਮਾਰੀ ਆ ਤੇ 4 ਵਜੇ ਤੋਂ 5-6 ਵਜੇ ਸਾਡੇ ਬੰਦੇ ਆ ਗਏ ਨੇ ਉਹ ਕੇਅਰ ਕਰਨ ਵਾਸਤੇ। ਕੋਈ ਕਿਸੇ ਨੇ ਗੱਲ ਨਹੀਂ ਸੁਣੀ। ਆਹ ਥਾਣਾ ਜਿਹੜਾ ਸੁਲਤਾਨਵਿੰਡ ਆ, ਜਿਹੜਾ ਕੀ ਇਹਨੂੰ ਚਾਟੀਵਿੰਡ ਚੌਂਕ ਵਾਲਾ, ਇਹਨਾਂ ਤੇ ਬਿਲਕੁਲ ਹੀ ਗੱਲ ਨਹੀਂ ਕੀਤੀ ਸਾਡੇ ਨਾਲ।
ਪ੍ਰਸ਼ਾਸਨ ਸੁਣ।
ਮੈਂ ਖੁਦ ਆ ਕੇ, ਮੈਂ ਖੁਦ ਆਇਆ, ਖੁਦ ਮੈਂ ਉਹਨਾਂ ਨੂੰ ਆਖਿਆ ਮੈਂ ਸੈਕਟਰੀ ਐਸਜੀਪੀਸੀ ਦਾ। ਉਹ ਇੱਕ ਬੀਬੀ ਬੈਠੀ ਆ, ਉਹ ਬੈਠੀ ਰਹੀ ਆ, ਇੱਕ ਮੁੰਡਾ ਬੈਠਾ, ਉਹਨਾਂ ਨੇ ਕਿਸੇ ਨੇ ਕੋਈ ਹੁਣੇ ਲੈਣੇ ਜੀ, ਗੋਤੇਖੋਰ ਲੱਭਦੇ ਆ, ਉਹ ਕਰਦੇ ਆ, ਆਹ ਕਰਦੇ ਆ, ਕੱਖ ਨਹੀਂ ਕੀਤਾ।
ਚਲਾਨ ਕੱਟਣੇ ਹੁੰਦੇ ਨੇ ਥਾਣਾ ਵਾ।
ਫਿਰ ਸੁਪਰਡੈਂਟ ਸਾਹਿਬ ਸਾਡੇ ਮਲਕੀਤ ਸਿੰਘ ਨੇ ਸਾਰੇ ਪਾਸੇ ਫੋਨ ਘੁਮਾਏ ਆ, ਹਨਾ ਜੀ। ਸੀਪੀ ਸਾਹਿਬ ਨਾਲ ਗੱਲ ਹੋਈ ਆ, ਸੀਪੀ ਸਾਹਿਬ ਨੇ ਕੰਟਰੋਲ ਕੀਤਾ। ਹੁਣ ਪਾਣੀ ਪੂਣੀ ਬੰਦ ਕਰਨ ਦੀਆਂ ਗੱਲਾਂ ਕਰ ਰਹੀ ਹੈ ਸਰਕਾਰ, ਕਰਵਾਵੇ, ਸਾਡਾ ਬੰਦਾ ਦੇਵੇ, ਇਹ ਸਰਕਾਰ ਦਾ ਕੰਮ ਆ।
ਕਿੰਨੀ ਉਮਰ ਸੀ ਉਹਨਾਂ ਦੀ?
55 ਕੁ ਸਾਲ ਦੀ ਉਮਰ ਸੀ ਤੇ ਬਹੁਤ ਪਿਆਰਾ ਸਾਡਾ ਉਹ ਬੱਚਾ ਆ ਤੇ ਬਹੁਤ ਸੇਵਾ ਭਾਵਨਾ ਵਾਲਾ, ਰੋਜ਼ ਐਤਵਾਰ ਇੱਥੇ ਬਾਬਾ ਜੀ ਦੇ ਸੇਵਾ ਕਰਦਾ ਉਹ।
ਹਾਂਜੀ। ਸੇਵਾ ਕਰਦਾ ਹੈ।
ਹਾਂਜੀ,
ਤੜਕੇ ਵੀ ਕਰਦਾ ਏ।
ਕਿੰਨੇ ਵਜੇ ਦਾ ਸਮਾਂ ਸੀ ਲੱਗਦਾ ਕਿੰਨੇ?
4:20 ਦਾ ਸੁਬਾਹ ਸਮਾਂ ਸੀ, ਸੀਸੀਟੀਵੀ, ਇਹਨਾਂ ਦੇ ਸੀਸੀਟੀਵੀ ਦੇ ਵਿੱਚ ਆਇਆ।
ਸੀਸੀਟੀਵੀ 'ਚ ਆਇਆ ਸੀ, ਅਸੀਂ ਦੇਖ ਲਿਆ। ਚਲਾਨ ਕੱਟਣੇ ਹੁੰਦੇ ਆ ਨਾਕਾ ਇਹਨਾਂ ਦਾ ਤੇ ਹੁਣ ਤੇ ਸਾਡੇ ਤੇ ਪੈਂਦਾ ਨਹੀਂਗਾ, ਸਾਡਾ ਇਹ ਨਾਕਾ ਨਹੀਂ ਹੈਗਾ।
ਹਾਂ, ਉਦੋਂ ਜਿਹਨੂੰ ਮਰਜ਼ੀ ਕਰ ਲਓ।
ਹੁਣ ਕੀ ਮੰਗ ਕਰ ਰਹੇ, ਕੀ ਕਹਿ ਰਹੇ ਨੇ?
ਮੰਗਿਆ ਵੀ ਸਾਡਾ ਬੰਦਾ ਸਾਨੂੰ ਲੱਭ ਕੇ ਦੇਣ।
ਸਾਡਾ ਸਹਿਯੋਗ ਕਰਨਾ ਹੈ ਇੱਥੇ ਮੁਲਾਜ਼ਮ ਦੀ ਡੈੱਡ ਬੋਡੀ ਕਢਾਉਣੀ।
ਅੱਛਾ, ਅਜੇ ਤੱਕ
ਅਜੇ ਤੱਕ ਕੋਈ ਬੋਡੀ ਲੱਭਣ ਦਾ ਸਰਕਾਰ ਸਹਿਯੋਗ ਕਰੇ। ਐਡਾ ਵੱਡਾ ਪ੍ਰਸ਼ਾਸਨ ਆ, ਪ੍ਰਸ਼ਾਸਨ ਕੋਲ ਬੜੇ ਵੱਡੇ ਪ੍ਰਬੰਧ ਹੁੰਦੇ ਨੇ। ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁਲਾਜ਼ਮ ਹੈ।
ਕਾਰਨ ਪਤਾ ਲੱਗਿਆ ਕਿ ਕਿਉਂ ਉਹਨਾਂ ਨੇ ਇਸ
ਕੋਈ ਕਾਰਨ ਦਾ ਨਹੀਂ ਪਤਾ ਲੱਗਦਾ।
ਕੋਈ ਕਾਰਨ ਨਹੀਂ, ਇਹ ਨਹੀਂ ਪਤਾ ਲੱਗਾ ਕੀ ਕਾਰਨ ਆ।
ਮਨਜੀਤ ਸਿੰਘ ਜੀ।
ਕੀ ਗੱਲਬਾਤ ਕੀ ਹੋਈ ਹੈ?
ਪਤਾ ਨਹੀਂ ਜੀ, ਇੱਥੇ ਸਾਡਾ ਭਰਾ ਸਵੇਰੇ ਸੈਰ ਕਰਨ ਆਇਆ ਤੇ ਇੱਥੇ ਵੇਚਾਂ ਤੇ ਡਿੱਗ ਪਿਆ।
ਬੈਠਾ ਕਰ ਮੌਕੇ ਤੇ। ਹਾਂਜੀ।
ਇੱਥੇ ਲੋਕਾਂ ਨੇ ਦੱਸਿਆ ਜਿਸ ਤਰ੍ਹਾਂ ਮਤਲਬ।
ਜੀ।
ਹਾਂਜੀ।
ਕਦ ਘਰੋਂ ਕੋਈ ਗੱਲਬਾਤ ਤਾਂ ਨਹੀਂ? ਕੀ ਕਾਰਨ ਲੱਗਦਾ ਹੈ?
ਨਹੀਂ ਨਹੀਂ, ਕੋਈ ਗੱਲਬਾਤ ਨਹੀਂ ਜੀ, ਕੋਈ ਗੱਲ
ਕੋਈ ਟੈਨਸ਼ਨ ਨਹੀਂ, ਕੋਈ ਨਹੀਂ ਗੱਲਬਾਤ।
ਕਿੰਨੇ ਵਜੇ ਕਰੋਗੇ?
4:15 ਵਜੇ ਇੱਥੇ ਡਿੱਗਾ, 4 ਵਜੇ ਘਰੋਂ ਆਏ ਹਾਂ।
ਅੱਛਾ ਜੀ, ਤੁਸੀਂ ਕੰਪਲੇਂਟ ਕੀਤੀ, ਦਰਖਾਸਤ ਲਗਾਈ ਹੈ?
ਹਾਂਜੀ, ਦਰਖਾਸਤ ਲਿਖਾਈ, ਕੋਈ ਸਾਡੀ ਗੱਲਬਾਤ ਨਹੀਂ ਸੁਣਦਾ ਨਾ ਕੋਈ।
ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ?
ਕੋਈ ਨਹੀਂ ਆਉਂਦਾ ਜੀ।
ਠੀਕ ਹੈ ਜੀ, ਹੁਣ
ਅਸੀਂ ਇੱਥੇ ਬੈਠੇ ਹਾਂ ਤੇ ਹੁਣ ਸਾਰਾ ਸਟਾਫ ਸੱਦਿਆ, ਸਟਾਫ ਬੈਠਾ ਸਾਰਾ।
ਪਰਿਵਾਰ ਚ ਕੌਣ ਕੌਣ ਸੀ?
ਪਰਿਵਾਰ 'ਚ ਮੈਂ ਵੱਡਾ ਭਰਾ ਉਹਨਾਂ ਦਾ, ਇੱਕ ਮੇਰਾ ਕਾਕਾ ਵਾ, ਉਹਨਾਂ ਦਾ ਕੋਈ ਨਹੀਂ, ਉਹ ਗੁੜੀਆ ਵਿਆਹ ਤੇ ਉਹਨਾਂ
ਜੀ। ਜੀ। ਅੱਛਾ ਜੀ, ਡਿਊਟੀ ਕਿੱਥੇ ਕਰਦੇ ਸੀ?
ਦਰਬਾਰ ਸਾਹਿਬ ਖਜ਼ਾਨਚੀ ਦੀ ਪੋਸਟ ਤੇ।
ਖਜ਼ਾਨ।
ਤਾਂ ਕਿਹਾ ਜਾ ਰਿਹਾ ਕਿ ਇੱਕ ਵਿਅਕਤੀ ਵੱਲੋਂ ਜਿਹੜੀ ਕਿ ਛਲਾਂਗ ਲਗਾਈ ਗਈ ਹੈ ਔਰ ਅਜੇ ਤੱਕ ਜਿਹੜੀ ਕਿ ਸਵੇਰ ਦੇ ਲੱਗੇ ਹੋਏ ਨੇ, ਪਰ ਅਜੇ ਤੱਕ ਲਾਸ਼ ਉਹਨਾਂ ਦੀ ਰਿਪੋਰਟ ਨਹੀਂ।
ਜਾਣਾ ਤੇ ਤੁਸੀਂ ਮੈਨੂੰ ਫੋਨ ਕਰੀ ਜਾਂਦੇ। ਦੇਖੋ, ਮੈਨੂੰ 9:30 ਵਜੇ ਇਤਲਾਹ ਮਿਲੀ ਸੀ ਵੀ ਇੱਦਾਂ ਦਾ ਕਰਕੇ ਇੱਕ ਵਿਅਕਤੀ ਨੇ ਛਾਲ ਮਾਰਤੀ ਆ। ਮੌਕੇ ਤੇ ਆਏ ਆ ਜੀ, ਐਨਡੀਆਰਐਫ ਟੀਮ ਵਾਲਿਆਂ ਨਾਲ ਕਨੈਕਟ ਕਰ ਲਿਆ, ਉਹ ਆ ਰਹੀ ਆ ਜੀ। ਨਹਿਰ ਦਾ ਪਾਣੀ ਬੰਦ ਕਰਵਾਤਾ, ਭਾਲ ਜਾਰੀ ਆ ਜੀ ਉਸ ਘੰਟੇ ਤੱਕ।
ਪਰਿਵਾਰ ਪਰਿਵਾਰ ਦਾ ਕਹਿਣਾ ਕਿ ਸਾਡੀ ਸਵੇਰ ਦੇ ਤਕਰੀਬਨ 4:30 ਵਜੇ ਦੀ ਗੱਲ ਹੈ, ਪਰ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ।
ਦੇਖੋ ਜੀ, ਇਹ ਸੁਲਤਾਨਵਿੰਡ ਦਾ ਏਰੀਆ ਵੀ ਪੈਂਦਾ ਸੀ, ਬੀ ਡਿਵੀਜ਼ਨ ਦਾ ਏਰੀਆ ਵੀ ਪੈਂਦਾ ਸੀ।
ਜੀ ਜੀ।
ਮੈਂ ਬੀ ਡਿਵੀਜ਼ਨ ਤੋਂ ਆਇਆ, ਮੈਂ ਮੌਕੇ ਤੇ ਆ ਕੇ ਕੰਟਰੋਲ ਕਰ ਲਿਆ ਜੀ।